ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ, ਸਵੇਰ ਦੇ ਬਾਰਾਂ ਬਾਰਾਂ ਕੁ ਵੱਜ ਚੁੱਕੇ ਨੇ ਤੇ ਅਸੀਂ ਜਾ ਕੇ ਆਉਣੇ ਆ ਜੀ Kaur Sandhu boutique ਜਿਹੜਾ ਚੈਨਲ ਹੈ ਹਨਾ, ਦੀਦੀ ਨੇ ਉਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਵੀ ਮਤਲਬ ਭੈਣ ਵੀ ਨੇ ਮੇਰੇ, ਫਰੈਂਡ ਵੀ ਨੇ, ਤੇ ਉਹਨਾਂ ਨੇ ਜਿਹੜੀ ਹੈਗੀ ਆ ਧੂਰੀ ਬੁਟੀਕ ਦੀ ਤੇ ਹੈਗੀ ਆ ਪਾਰਲਰ ਦੀ ਜਿਹੜੀ ਨਵੀਂ ਓਪਨਿੰਗ ਅੱਜ ਉਹਨਾਂ ਦਾ ਹੈਗੀ ਆ। ਅੱਜ ਮਤਲਬ ਜਿਵੇਂ ਆਪਾਂ ਕਹਿੰਦੇ ਆ ਮਹੂਰਤ ਰੱਖਿਆ ਜੀ ਉਹਨਾਂ ਨੇ ਤੇ ਇਨਵਾਈਟ ਕਰਿਆ ਸੀ, ਕਹਿੰਦੇ ਵੀ ਤੁਸੀਂ ਜ਼ਰੂਰ ਆਉਣਾ, ਤੇ ਉਹਦੇ ਕਰਕੇ ਅੱਜ ਆਪਾਂ ਚੱਲੇ ਆ ਉੱਥੇ ਤੇ ਜਾ ਕੇ ਤੁਹਾਨੂੰ ਮਿਲਾਉਣੇ ਆ ਜੀ, ਦਿਖਾਉਣੇ ਆ ਉਹਨਾਂ ਦਾ ਨਵਾਂ ਬੁਟੀਕ ਤੇ ਉਹਨਾਂ ਦਾ ਜਿਹੜਾ ਹੈਗਾ ਮਤਲਬ ਪਾਰਲਰ ਬਣਾਇਆ ਉਹਨਾਂ ਨੇ ਆਪਣਾ ਧੂਰੀ, ਜਿਹੜਾ ਮਤਲਬ ਸਾਰਾ ਰੈਡੀ ਕਰ ਲਿਆ ਤੇ ਅੱਜ ਉਹਨਾਂ ਨੇ ਮਹੂਰਤ ਰੱਖੀ ਹੋਈ ਹੈ ਤੇ ਜਾ ਕੇ ਦੀਦੀ ਨੂੰ ਮਿਲਦੇ ਆ ਤੇ ਨਾਲੇ ਤੁਹਾਨੂੰ ਵੀ ਸਾਰਾ ਦਿਖਾਵਾਂਗੇ। ਮੈਂ ਕੰਮ ਧੰਦੇ ਸਾਰੇ ਸਵੇਰ ਦੇ ਨਿਮੇੜਤੇ ਤੇ ਕੱਲ ਬਣਾਈ ਸੀਗੀ ਕਰੇਲਿਆਂ ਦੀ ਸਬਜ਼ੀ ਬਣਾਈ ਸੀਗੀ ਤੇ ਉਹਦੇ ਵਾਸਤੇ ਅੱਜ ਮੈਂ ਦਾਲ ਭਿਉਂ ਕੇ ਰੱਖਤੀ ਤੇ ਆ ਕੇ ਦਾਲ ਬਣਾਵਾਂਗੀ ਤੇ ਕੱਪੜੇ ਕੁੱਪੜੇ ਧੋਤੇ ਜੀ ਤੇ ਹੋਰ ਸਾਰਾ ਕੰਮ ਧੰਦਾ ਕਰ ਲਿਆ। ਸਾਰਾ ਕੰਮ ਧੰਦਾ ਕਰਨ ਤੋਂ ਬਾਅਦ ਜੀ ਹੁਣ ਚੱਲੇ ਆ ਤੇ ਤਿਆਰੀ ਕਰਦੇ ਆ। ਤੇ ਚਲੋ ਜੀ ਹੁਣ ਆਪਾਂ ਸਾਰਾ ਕੰਮ ਧੰਦਾ ਕਰ ਲਿਆ ਸੀਗਾ, ਕੱਪੜੇ ਕੁੱਪੜੇ ਧੋ ਲਏ ਤੇ ਬਾਕੀ ਸਾਰਾ ਕੰਮ ਨਿਮੇੜਤਾ ਸੀ, ਰੈਡੀ ਹੋ ਗਏ ਸੀਗੇ, ਜਸਨੀਤ ਨੂੰ ਰੈਡੀ ਕਰ ਲਿਆ ਸੀ ਤੇ ਆਪਾਂ ਜਾਣਾ ਜੀ ਮੋਟਰਸਾਈਕਲ ਤੇ ਜਾਵਾਂਗੇ। ਤੇ ਆਪਣੇ ਇੱਥੇ ਸਕੂਲ ਦੇ ਵਿੱਚ ਖੇਡਾਂ ਹੋ ਰਹੀਆਂ ਨੇ, ਸਾਹਮਣੇ ਸਪੀਕਰ ਸਵੇਰ ਦੇ ਚੱਲ ਰਹੇ ਨੇ, ਹੁਣ ਥੋੜ੍ਹਾ ਜਿਹਾ ਟਾਈਮ ਬੰਦ ਹੋਏ ਸੀ, ਮੈਂ ਕਿਹਾ ਚਲੋ ਬਲੌਗ ਘਰ ਤੋਂ ਹੀ ਸਟਾਰਟ ਕਰ ਲੈਂਦੇ ਹਾਂ। ਤੇ ਹੁਣ ਆਪਾਂ ਜਾ ਆਈਏ ਤੇ ਤੁਹਾਨੂੰ ਦਿਖਾਉਣੇ ਆ ਜਾ ਕੇ ਦੀਦੀ ਦਾ ਪਾਰਲਰ ਤੇ ਬੁਟੀਕ ਕਿਸ ਤਰ੍ਹਾਂ ਦਾ ਬਣਿਆ, ਤੇ ਤੁਸੀਂ ਵੀ ਬਲੌਗ ਨੂੰ ਜ਼ਰੂਰ ਇੰਜੋਏ ਕਰਿਓ ਤੇ ਜਾ ਆਈਏ ਜੀ। ਤੇ ਚਲੋ ਜੀ, ਲਓ ਜੀ ਪਹੁੰਚ ਗਏ ਦੀਦੀ ਦੇ ਬੁਟੀਕ ਤੇ, ਤੇ ਤਿਆਰੀ ਕਰੀ ਹੋਈ ਆ ਜੀ। ਅਸੀਂ ਪਹੁੰਚ ਗਏ ਦੀਦੀ ਦੇ ਬੁਟੀਕ ਤੇ। ਲਓ ਜੀ ਤੁਹਾਨੂੰ ਦਿਖਾ ਦਈਏ ਦੀਦੀ ਦਾ ਬੁਟੀਕ। ਆਹ ਦੀਦੀ ਨੇ ਸੂਟ ਜਿਹੜੇ ਰੈਡੀ ਕਰਕੇ ਲਗਾ- ਲਗਾਏ ਹੋਏ ਨੇ, ਦੇਖੋ ਜੀ, ਦੇਖੋ ਜੀ,
ਕਿਹੜਾ ਕਹਿੰਦੇ ਪਿੰਡ ਆ ਸੀ ਉਹਦੇ ਨਾਲ ਦਾ ਸੇਮ ਦਾ ਰੰਗ। ਇਹ ਤਾਂ ਜਮੇ ਵਿਹੜੇ
ਦੇਖੋ ਜੀ, ਜੈਪੁਰੀ ਸੂਟ। ਕੀ ਹੈ ਇਹ? ਬਾਲ ਬਾਲ। ਆ ਦੇਖੋ ਜੀ ਸੂਟ ਖਰੀਦਦੇ ਨੇ ਦੀਦੀ ਹੁਣੇ।
ਲੈ ਸਫੈਦ ਨਹੀਂ ਹੈਗੀਆਂ ਨਾ, ਉਹ ਕਾਟਨ ਦੀਆਂ ਨਹੀਂ ਹੈਗੀਆਂ।
ਤੇ ਦੇਖੋ ਮਿਲ ਲਓ ਦੀਦੀ ਨੂੰ।
ਇੱਧਰ ਕਰਿਆ ਦੀਦੀ ਨੇ ਚਾਹ ਪਾਣੀ ਦਾ ਪ੍ਰਬੰਧ।
ਚਲੋ ਬਾਅਦ ਚੋਂ ਕਰਦੇ ਆ, ਉੱਧਰ ਕਰਾਂਗੇ ਦਫ਼ਤਰ 'ਚ।
ਤੁਹਾਨੂੰ ਦਿਖਾਦਾ ਇੱਧਰ,
ਪਿੱਛੇ ਕਰਾਂਗੇ, ਦਫ਼ਤਰ 'ਚ ਬੈਠਾ ਕਰਾਂਗੇ, ਉਹ ਨਹੀਂ ਸਾਫ
ਪੀ ਲਓ ਭਾਈ।
ਇਹ ਵੀ ਭੈਣ ਬਣਾ
ਤੁਹਾਨੂੰ ਸੂਟ ਦਿਖਾਈਏ।
ਮੈਂ
ਆ ਲੈ ਜਾ। ਕੋਈ ਨਹੀਂ, ਜਦੋਂ ਨਹੀਂ ਲੈਣਾ ਬਾਅਦ ਚ। ਉਧਰ ਆਓ, ਕਾਟਨ ਦੇ।
ਹਾਂ, ਕੋਈ ਮਰਜ਼ੀ ਲੈ ਦਿਖਾ ਦੇ।
ਬਸ ਉਹ ਤਾਂ ਕਾਹਨੂੰ ਦੇਖਣਾ, ਆਓ ਦਿਖਾਓ ਦੀਦੀ ਸਾਰੇ, ਆਓ ਸਾਰੇ ਦਿਖਾਓ।
ਦੇਖੋ ਜੀ ਕਿੰਨੇ ਸੋਹਣੇ ਸੋਹਣੇ ਸੂਟ ਨੇ। ਉਹ ਮੈਂ ਦਿਖਾਤੇ ਦੀਦੀ ਪਹਿਲਾਂ, ਉਹ ਸਾਰੇ ਦਿਖਾਤੇ। ਆ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇ, ਦਿਖਾਇਓ ਦੀਦੀ।
ਲਓ ਜੀ, ਆਹ ਅੱਠ ਸੌ ਦਾ ਸੂਟ ਹੈ, ਮੂਰੀ ਵਰਕ ਕਰੀ ਹੋਈ ਹੈ ਨਾਲ ਹਨਾ, ਸਾਰੀ ਸ਼ਰਟ ਵਰਕ ਹੈ।
ਦੇਖੋ ਜੀ ਰੇਟ ਵੀ ਕਿੰਨੇ ਠੀਕ ਨੇ ਤੇ ਕੱਪੜਾ ਵੀ ਬਹੁਤ ਵਧੀਆ, ਸੂਟ ਵੀ ਬਹੁਤ ਵਧੀਆ ਨੇ।
ਤੇ ਜਿੱਦਾਂ ਇਹ ਬੁਟੀਕ ਪੀਸ ਨੇ, ਸਾਢੇ ਨੌ ਸੌ ਦਾ ਸੂਟ ਹੈ ਆਪਣੇ ਕੋਲੇ। ਜਿਵੇਂ ਇਹ ਮਿਲਣਗੇ, ਟੈਬੀ ਮਸਲੀਨ ਦੇ ਸੂਟ ਨੇ ਆਪਣੇ ਕੋਲੇ, ਆਲ ਓਵਰ ਦੁਪੱਟਿਆਂ ਨਾਲ ਵੀ ਮਿਲਣਗੇ ਤੇ ਤੁਸੀਂ ਇਕੱਲਾ ਵੀ ਖਰੀਦ ਸਕਦੇ ਹੋ। ਆਪਣਾ ਦੋ ਹਜ਼ਾਰ ਤੋਂ ਉੱਪਰ ਰੇਟ ਨਹੀਂ ਹੈਗਾ, ਘੱਟ ਘੱਟ ਹੀ ਨੇ। ਉੱਧਰ ਦੇਖੋ ਬਹੁਤ ਸੋਹਣੇ ਲੱਗੇ ਹੋਏ ਨੇ, ਕੋਈ ਬਾਈ ਸੌ ਦਾ, ਤੇਈ ਸੌ ਦਾ। ਹਰ ਇੱਕ ਕਿਤੋਂ ਜਿੱਥੋਂ ਮਰਜ਼ੀ ਪਤਾ ਕਰਕੇ ਆਓ, ਆਪਣਾ ਰੇਟ ਦਾ ਸਾਰਿਆਂ ਨਾਲੋਂ ਫਰਕ ਹੋਊਗਾ, ਕਿਉਂਕਿ ਆਪਾਂ ਨੇ ਜ਼ਿਆਦਾ ਰੇਟ ਨਹੀਂ ਰੱਖੇ, ਲੁੱਟ ਮਚਾਉਣੀ ਨਹੀਂ ਹੈਗੀ, ਲੁੱਟ ਤੋਂ ਬਚਾਉਣਾ ਸਾਰਿਆਂ ਨੂੰ। ਆ ਦੇਖੋ ਆ ਕਿੰਨਾ
ਦੀਦੀ ਦਾ ਬਹੁਤ ਵਧੀਆ ਕੰਮ ਆ। ਪਹਿਲਾਂ ਦੀਦੀ ਦਾ ਪਿੰਡ ਦੇ ਵਿੱਚ ਵੀ ਬਹੁਤ ਸੀ, ਹੁਣ ਚਲੋ ਵਾਹਿਗੁਰੂ ਨੇ ਤਰੱਕੀ ਬਖਸ਼ਤੀ ਆ ਹਨਾ, ਦੀਦੀ ਇੱਥੇ ਸ਼ਿਫਟ ਹੋ ਗਏ ਧੂਰੀ ਦੇ ਵਿੱਚ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਵਧੀਆ ਸਟਾਫ ਆ ਤੇ ਰੇਟ ਵੀ ਬਹੁਤ ਠੀਕ ਨੇ।
ਜਿਹੜਾ ਪਲੇਨ ਸਲਵਾਰਾਂ ਲੈ ਕੇ ਆਈ ਸੀ, ਉਹ ਤਾਂ ਗਾਜਰੀ ਜਿਹੀ ਹੋ ਗਈ।
ਇਹਦਾ ਕੀ
ਜਿਹਨੂੰ ਵੀ ਲੋੜ ਆ ਜ਼ਰੂਰ।
ਸਾਢੇ ਅੱਠ ਸੌ ਦਾ ਜੀ।
ਇਹਦਾ ਕੀ ਰੇਟ ਹੈ?
ਆਹ
ਹੈ ਬਲਜਿੰਦਰ?
ਦੋ ਪੰਖਾ ਦੋ ਪੰਖਾ ਦਾ ਰੰਗ
ਸਾਢੇ ਅੱਠ ਸੌ ਦਾ ਸੂਟ ਹੈ।
ਇਹ ਕਿ ਉਹਦਾ ਹੈਗਾ, ਇਹ ਸਾਹਿਬਾ ਦਾ
ਐਵੇਂ ਜਾਈਦੀ,
ਦੋ ਪੰਖਾ ਜਿਹਾ ਸੀ ਉਹ।
ਐਵੇਂ ਰੰਗ ਨਹੀਂ ਹੈਗਾ ਪਹਿਲਾਂ।
ਨਹੀਂ, ਐਵੇਂ ਨਹੀਂ ਹੈਗਾ, ਇਹ ਥੋੜਾ ਕਲਾਨੀ
ਬਿਨਾਂ ਚੁੰਨੀ ਤੋਂ।
ਆਹ ਚੁੰਨੀ ਹੈ ਨਾ।
ਹਾਂ।
ਮੈਂ ਤਾਂ ਪਿਆ ਸਾਢੇ ਤਿੰਨ ਸੌ ਦਾ, ਸਾਰੀ ਵੈਰਾਈਟੀ ਆ।
ਹੋਰ ਫਿਰ ਕੋਈ ਕਿਵੇਂ ਦਾ ਲੈਣ ਵਾਲਾ ਹੁੰਦਾ, ਕੋਈ ਕਿਵੇਂ।
ਹਾਂ, ਫਿਰ ਸਾਹਿਬਾ ਦਾ ਤਾਂ ਹੁਣ ਹਜ਼ਾਰ ਰੁਪਏ ਦੇ ਮਿਲਦੇ ਨੇ ਬਾਜ਼ਾਰ 'ਚ।
ਆ ਮਾੜੀ ਬੈਕ ਹਾਏ ਪਾਈ
ਜਸਮੀਤ ਕੀ ਹੋ ਗਿਆ? ਕੀ ਹੋ ਗਿਆ?
ਸਾਢੇ ਛੇ ਸੌ ਦਾ ਮਸਲੀਨ ਦਾ।
ਇਹ ਤਾਂ ਲੋਨ ਤਾਂ ਨੀ ਲੱਗਦਾ।
ਨੋ ਨੋ, ਨਹੀਂ ਨਹੀਂ, ਲੋਨ ਤਾਂ ਕਾਹਨੂੰ
ਲੋ ਆਪਦੀ ਮਰਜ਼ੀ ਹੈ ਬਈ, ਮੈਨੂੰ ਤਾਂ ਲੱਗਦਾ
ਆਹ ਲੜਦਾ ਲੁੜਦਾ ਤਾਂ ਨਹੀਂ ਬਿਨਾਂ ਲੋਨ ਤੋਂ?
ਲੱਗਣੀ। ਨਾ ਨਾ, ਨਹੀਂ, ਲੋਨ ਦੀ ਤਾਂ ਲੋੜ ਵੀ ਨਹੀਂ ਹੈਗੀ, ਲੋਨ ਲੋੜ ਨਹੀਂ ਹੈਗੀ।
ਨਾ ਲੜਦਾ ਤਾਂ ਸੌਫਟ ਹੈਗੀ। ਵਰਕ ਕਰਾ ਲੈ ਥੋੜਾ ਥੋੜਾ ਜਿਹਾ ਤੇ ਥੋੜੀ ਹਲਕੀ ਜਿਹੀ ਕਰਾਉਣੀ ਹੈ ਕਰਾ ਲੈ।
ਜੇ ਮਾੜੀ ਜਿਹੀ ਲਾ ਲਵੇ, ਮਾੜੀ ਜਿਹੀ ਘੱਟ ਠੰਡ ਚ ਪੈ ਜਾਵੇ ਹਨਾ।
ਹਾਂ ਹਾਂ ਹਾਂ, ਕੱਲੀ ਸ਼ਰਟ ਤੇ ਲੈ ਬਾਹਾਂ ਤੇ ਲਵਾ ਲੈ, ਸ਼ਰਟ ਤੇ ਲਵਾ ਲੈ, ਕੱਲੇ ਪੌਂਚੇ ਚ ਲਵਾ ਲੈ, ਬਰਾਬਰ ਬਚੂ।
ਕੱਲੀ ਸ਼ਰਟ ਜੋ ਲਵਾ ਲੇ।
ਦੀਦੀ ਇਹ ਕੀ ਸਟੱਫ ਹੈ?
ਇਹ ਮਸਲੀਨ ਹੈ ਜੀ, ਇਹ ਪਿਓਰ ਮਸਲੀਨ ਹੈ ਆਪਣੇ ਕੋਲੇ।
ਸਾਡੀ ਵੀਡੀਓ ਬਣਾ ਰਹੇ ਹੋ? ਇਹ ਵੀ ਬਲੌਗ ਬਣ ਰਿਹਾ, ਬਲੌਗ ਬਣ ਰਿਹਾ।
ਕਾਟਨ ਮਸਲੀਨ ਵੀ ਮਿਲਦੀ ਹੈ ਆਪਣੇ ਕੋਲੇ, ਓਰੀਜਨਲ ਮਸਲੀਨ ਵੀ ਮਿਲਦੀ ਹੈ। ਜਿੱਦਾਂ ਆਪਣੇ ਕੋਲੇ ਇੱਥੇ ਲੱਗੇ ਹੋਏ ਆ ਸੂਟ ਓਰੀਜਨਲ ਮਸਲੀਨ ਦੇ ਹਨਾ ਸਾਰੇ, ਜਿੱਦਾਂ ਮੈਂ ਤੁਹਾਨੂੰ ਦਿਖਾਉਣੀ ਆ ਉੱਧਰ ਆ ਕੇ।
ਹਾਂਜੀ
ਆ ਦੇਖੋ, ਆਪਾਂ ਉਧਰੋਂ ਸਟਾਰਟ ਕਰਾਂਗੇ।
ਚਲੋ ਜੀ, ਆਹ ਦੇਖੋ ਜੀ।
ਆ ਦੇਖੋ, ਆਹ ਆਪਣਾ ਮੂਰੀ ਵਰਕ ਸੂਟ ਹੈ, ਪਿਓਰ ਕੈਮਰਿਕ ਦੇ ਵਿੱਚ ਹੈ, ਪੰਜ ਸੌ ਰੁਪਏ ਦਾ ਰੇਟ ਹੈ। ਜਿੱਦਾਂ ਤੁਸੀਂ ਫਰਾਕਾਂ ਸਿਉਂਤੀਆਂ ਸਮਾਈਆਂ ਸਾਡੇ ਕੋਲੋਂ ਫਰਾਕਾਂ ਖਰੀਦ ਸਕਦੇ ਹੋ। ਇਹ ਦੇਖੋ, ਇਹ ਆਪਣੇ ਬੁਟੀਕ ਦਾ ਡਿਜ਼ਾਈਨ ਤਿਆਰ ਕੀਤਾ ਹੋਇਆ, ਜਿੱਦਾਂ ਟਾਈ ਐਂਡ ਡਾਈ ਦਾ ਦੁਪੱਟਾ ਕੀਤਾ ਹੋਇਆ, ਲੈਸ ਲਾ ਕੇ ਤਿਆਰ ਕੀਤਾ ਹੋਇਆ। ਦੇਖੋ, ਗਲੇ ਦਾ ਜਿੱਦਾਂ ਡਿਜ਼ਾਈਨ ਬਹੁਤ ਸੋਹਣਾ ਕੀਤਾ ਹੋਇਆ, ਨੀਚੇ ਵੀ ਆਪਾਂ ਨੇ ਲੈਸ ਨਾਲ ਡਿਜ਼ਾਈਨ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਆਪਣੇ ਆ ਕੇ ਦੇਖੋ ਕਾਟਨ ਸਿਮਰ ਦੇ ਸੂਟ, ਤੇਰਾਂ ਸੌ ਪੰਜਾਹ ਦਾ ਆਪਣਾ ਇਹਦਾ ਰੇਟ ਹੈਗਾ।
ਹਾਂਜੀ
ਕਾਟਨ ਸਿਮਰ ਹੈਗਾ, ਪਿਓਰ ਮਸਲੀਨ, ਟੈਬੀ ਮਸਲੀਨ ਦਾ ਦੁਪੱਟਾ ਹੈਗਾ। ਤੇ ਉਸ ਤੋਂ ਬਾਅਦ ਦੇਖੋ ਜੀ, ਆਪਣਾ ਇਹ ਵਾਲਾ ਸੂਟ ਆ ਗਿਆ। ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਇਹਦਾ ਰੇਟ ਇਹ ਗਲਤ ਲੱਗਿਆ ਹੋਇਆ ਹੈਗਾ, ਮੈਂ ਲਾ ਦਿੰਦੀ।
ਹਾਂਜੀ।
ਇਹ ਬਾਈ ਸੌ ਰੁਪਏ ਦਾ ਸੂਟ ਹੈਗਾ।
ਦੇਖੋ ਜੀ, ਕਿੰਨਾ ਪਿਆਰਾ ਕਲਰ ਆ।
ਬਹੁਤ ਹੀ ਸੋਹਣਾ ਸੂਟ ਹੈ, ਪਿਓਰ ਮਸਲੀਨ ਹੈ, ਬਿਲਕੁਲ ਪਿਓਰ ਮਸਲੀਨ ਦਾ, ਨਾਲੇ ਵਰਕ ਹੋਇਆ ਹੋਇਆ।
ਹਾਂਜੀ ਹਾਂਜੀ
ਤੇ ਆ ਦੇਖੋ, ਇਹ ਸੂਟ ਵੀ ਆਪਣੇ ਕੋਲੇ ਹੈਗੇ ਨੇ ਚੌਦਾਂ ਸੌ ਰੁਪਏ ਦਾ।
ਹਾਂਜੀ।
ਇਹ ਇਹਨਾਂ ਦੇ ਵੀ ਪਿਓਰ ਮਸਲੀਨ ਦੇ ਦੁਪੱਟੇ ਹੈਗੇ ਆ। ਇਹ ਜਿੱਦਾਂ ਆਪਣੇ ਕੋਲੇ ਦੇਖੋ ਵਰਕ ਵਾਲੇ ਸੂਟ ਹੈਗੇ ਆ ਸਾਢੇ ਤੇਰਾਂ ਸੌ ਦੇ ਵਿੱਚ। ਇਹ ਵੀ ਟੈਬੀ ਕਾਟਨ ਦੇ ਸੂਟ ਹੈਗੇ ਆ। ਜਿੱਦਾਂ ਹੁਣ ਟੈਬੀ ਕਾਟਨ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਨਾ, ਕਿਉਂਕਿ ਅੱਜ ਕੱਪੜਾ ਜ਼ਿਆਦਾ ਸੀਗਾ, ਆਪਣੇ ਚਿੱਟਾਂ ਵਗੈਰਾ ਲਾਈਆਂ ਨੇ। ਆ ਦੇਖੋ, ਇਹ ਹਜ਼ਾਰ ਰੁਪਏ ਦਾ ਸੂਟ ਹੈ, ਹਜ਼ਾਰ ਰੁਪਏ ਦਾ ਸੂਟ ਹੈ, ਪਾਰਟੀ ਵੇਅਰ ਸੂਟ ਹੈ।
ਦੇਖੋ ਜੀ
ਦੇਖੋ ਮਸਲੀਨ ਦਾ, ਦੇਖੋ ਦੁਪੱਟਾ ਹੈਗਾ, ਵਰਕ ਕੀਤਾ ਹੋਇਆ ਦੁਪੱਟਾ, ਮੂਰੀ ਤੇ ਵੀ ਵਰਕ ਹੈ ਇਹਦੇ।
ਦੁਪੱਟਾ ਜੀ। ਹਾਂਜੀ, ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਤਿਆਰ ਹੋਇਆ ਹੋਇਆ।
ਆ ਦੇਖੋ, ਮੂਰੀ ਤੇ ਵੀ ਵਰਕ ਹੈ।
ਹਾਂਜੀ।
ਇਹ ਚ ਕਲਰ ਮਿਲ ਜਾਣਗੇ ਤੁਹਾਨੂੰ।
ਪਿਕ ਲੈ ਲਓ ਜੀ, ਜਿਹਨੂੰ ਪਸੰਦ ਆ ਤੇ ਆਰਡਰ ਕਰ ਦਿਓ।
ਹਾਂ, ਜਦੋਂ ਵੀ ਤੁਸੀਂ ਆ ਕੇ ਸਾਡੇ ਕੋਲ ਦੇਖ ਸਕਦੇ ਹੋ।
ਹਾਂਜੀ
ਦੇਖੋ, ਇਹ ਸੂਟ ਵੀ ਆਪਣੇ ਚੌਦਾਂ ਚੌਦਾਂ ਸੌ ਦੀ ਰੇਂਜ 'ਚ ਨੇ। ਇਹ ਜਿਹੜੇ ਚਾਕਲੇਟ ਕੱਪੜਾ ਚੱਲਿਆ ਹੋਇਆ ਚਾਕਲੇਟ ਦੇ ਵਿੱਚ।
ਹਾਂਜੀ, ਨਵਾਂ ਕੱਪੜਾ ਚੱਲਿਆ ਜਿਹੜਾ।
ਆ ਦੇਖੋ, ਆਹ ਜਿੱਦਾਂ ਆਪਾਂ ਪਹਿਲਾਂ ਦਿਖਾਏ ਨੇ ਤੁਹਾਨੂੰ ਸਾਢੇ ਤੇਰਾਂ ਸੌ ਦਾ।
ਹਾਂਜੀ
ਗਰੰਟੀ ਹੈ ਜੀ ਸਾਡੀ ਕੱਪੜੇ ਦੀ, ਚੈਲੰਜ ਹੈ, ਜੇ ਕੋਈ ਵੀ ਦੇ ਸਕਦਾ ਸਾਡੇ ਨਾਲ ਆ ਕੇ ਗੱਲ ਕਰੇ, ਹਨਾ।
ਹਾਂਜੀ ਹਾਂ,
ਤੇ ਆ ਦੇਖੋ, ਆਪਾਂ ਨੇ ਅੱਜ ਓਪਨਿੰਗ ਕਰਕੇ ਬਿਲਕੁਲ ਸਸਤਾ ਕੱਪੜਾ ਰੱਖਿਆ ਹੈਗਾ।
ਬਿਲਕੁਲ।
ਬਹੁਤ ਹੀ ਜ਼ਿਆਦਾ ਕੱਪੜਾ ਸੇਲ ਹੋਇਆ ਸਵੇਰ ਦਾ, ਇੰਨਾ ਕੁ ਜ਼ਿਆਦਾ ਰਸ਼ ਸੀਗਾ, ਜਿਹਨੇ ਇੱਕ ਸੂਟ ਲੈਣਾ ਸੀਗਾ ਚਾਰ ਚਾਰ ਲੈ ਕੇ ਗਏ ਆ। ਆ ਦੇਖੋ, ਇਹ ਉੱਨੀ ਸੌ ਦਾ ਸੂਟ ਹੈ, ਪਿਓਰ ਟੈਬੀ ਮਸਲੀਨ, ਪਿਓਰ ਟੈਬੀ ਮਸਲੀਨ ਦਾ ਸੂਟ ਹੈ, ਪਿਓਰ ਟੈਬੀ ਮਸਲੀਨ ਦੁਪੱਟਾ, ਬਹੁਤ ਹੀ ਜ਼ਿਆਦਾ ਓਰੀਜਨਲ ਓਰੀਜਨਲ।
ਹਾਂਜੀ, ਦੇਖੋ ਜੀ, ਬਹੁਤ ਸੋਹਣਾ ਪਿਆਰਾ ਕਲਰ ਹੈ।
ਆ ਦੇਖੋ, ਆ ਜਿੱਦਾਂ ਪਾਰਟੀ ਵੇਅਰ ਸੂਟ ਆ ਗਿਆ ਨਾ ਆਪਣੇ।
ਹਾਂਜੀ,
ਦੇਖੋ, ਨਾਲੇ ਥ੍ਰੈਡ ਵਰਕ ਹੈ, ਨਾਲੇ ਹੈਂਡ ਵਰਕ ਹੈ।
ਦੇਖੋ ਜੀ, ਕਿੰਨਾ ਸੋਹਣਾ ਵਰਕ ਹੋਇਆ।
ਬਹੁਤ ਹੀ ਸੋਹਣਾ ਪਿਓਰ ਮਸਲੀਨ ਦਾ ਸੂਟ ਹੈਗਾ, ਇਹ ਬਾਈ ਸੌ ਦਾ ਜੀ ਇਹ।
ਦੇਖੋ, ਰੇਟ ਵੀ ਬਹੁਤ ਠੀਕ ਨੇ ਹਨਾ, ਕੱਪੜੇ ਦੇ ਅਕੋਰਡਿੰਗ।
ਆ ਦੇਖੋ, ਆਹ ਆਪਣਾ ਅੱਠ ਸੌ ਰੁਪਏ ਦਾ ਸੂਟ ਹੈ। ਇਹਦੇ ਚ ਕਲਰ ਬਹੁਤ ਜ਼ਿਆਦਾ ਨੇ। ਆ ਦੇਖੋ, ਸਾਡੇ ਉੱਪਰ ਤੁਹਾਨੂੰ ਪਰਚੀਆਂ ਲੱਗੀਆਂ ਹੋਈਆਂ ਮਿਲਣਗੀਆਂ ਸਾਰਿਆਂ ਦੇ ਉੱਪਰ। ਆ ਦੇਖੋ, ਆਹ ਵੀ ਇਹਦਾ ਕਲਰ ਆਪਾਂ ਨੇ ਪਹਿਲਾਂ ਦਿਖਾਇਆ ਤੁਹਾਨੂੰ, ਇਹਦਾ ਇਹ ਕਲਰ ਹੈ।
ਹਾਂਜੀ ਹਾਂ ਹਾਂ, ਇਹਦੇ ਨਾਲ ਦਾ ਕਲਰ।
ਆ ਦੇਖੋ, ਇੱਕ ਇਹ ਵਾਲਾ ਵੀ ਬਾਈ ਤੇਈ ਸੌ ਦਾ ਸੂਟ ਹੈ, ਇਹ ਬਹੁਤ ਸੋਹਣਾ ਸੂਟ ਹੈ।
ਕਿਹੜਾ ਸਟੱਫ ਹੈ ਦੀਦੀ ਇਹ?
ਇਹ ਟੈਬੀ ਮਸਲੀਨ ਹੈ ਜੀ, ਟੈਬੀ ਮਸਲੀਨ ਹੈਗਾ।
ਟੈਬੀ ਮਸਲੀਨ ਬਹੁਤ ਸੋਹਣਾ ਸਟੱਫ ਹੈ ਜੀ। ਦੇਖੋ, ਦੇਖਣ ਨੂੰ ਵੀ ਬਹੁਤ ਪਿਆਰਾ ਲੱਗਦਾ, ਬਣਿਆ ਹੋਇਆ ਸੂਟ ਬਹੁਤ ਸੋਹਣਾ ਲੱਗੂਗਾ।
ਦੇਖੋ, ਇੱਥੇ ਤੱਕ ਆ ਸਾਰੇ ਅਲੱਗ-ਅਲੱਗ ਇਹ ਸਾਰੇ ਸੂਟ ਆਪਾਂ ਨੂੰ ਇਹਦੇ ਚ ਕਲਰ ਤੁਹਾਨੂੰ ਸਾਡੇ ਕੋਲੇ ਉੱਧਰ ਪਏ ਆ, ਸਾਰੇ ਦਿਖਾਇਆ।
ਹਾਂਜੀ ਹਾਂ ਹਾਂ।
ਇਹ ਆਪਣਾ ਇੱਕ ਇੱਕ ਜਿੱਦਾਂ ਲਾਇਆ ਹੋਇਆ ਇੱਥੇ ਸੂਟ ਆਪਣੇ ਕੋਲੇ ਸਸਤੇ ਤੋਂ ਸਸਤਾ ਸੂਟ ਸਾਰੇ ਨੇ ਜੀ।
ਇਹ ਵੀ ਜਿੱਦਾਂ ਕਾਟਨ ਦਾ ਆ ਗਿਆ, ਮਸਲੀਨ ਦੁਪੱਟੇ ਨਾਲ ਕਿਸੇ ਨੇ ਲੈਣਾ, ਬਾਰਾਂ ਸੌ ਪੰਜਾਹ ਰੁਪਏ ਦਾ।
ਹਾਂਜੀ
ਤੇ ਇਹ ਪੰਜ ਸੌ ਰੁਪਏ ਦਾ ਆ ਗਿਆ ਜੀ। ਆਪਣੇ ਕੋਲੇ ਪੰਜ ਸੌ ਤੋਂ ਰੇਂਜ ਸ਼ੁਰੂ ਹੈ, ਇਹ ਵੀ ਪੰਜ ਸੌ ਦਾ, ਇਹ ਅੱਠ ਸੌ ਰੁਪਏ ਦੀ ਰੇਂਜ 'ਚ ਨੇ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਸਿਲਾਈ ਕਰਦੇ ਆ, ਹਨਾ।
ਹਾਂਜੀ
ਆਪਾਂ ਬਿਊਟੀਸ਼ਨ ਦੇ ਕੋਰਸ ਵੀ ਕਰਾਉਣੇ ਆ, ਸਿਲਾਈ ਦੇ, ਬੁਟੀਕ ਦੇ ਸਾਰੇ ਕੋਰਸ ਕਰਾਉਣੇ ਆ।
ਹਾਂਜੀ।
ਜਿਹੜੇ ਬੱਚਿਆਂ ਨੇ ਸਾਡੇ ਕੋਲੇ ਲੱਗਣਾ, ਲੱਗ ਸਕਦਾ।
ਦੀਦੀ, ਐਡਰੈਸ ਬੋਲ ਦਿਓ ਇੱਕ ਵਾਰ।
ਐਡਰੈਸ ਆਪਣਾ ਹੈਗਾ ਦਸ਼ਮੇਸ਼ ਨਗਰ ਦੇ ਸਾਹਮਣੇ ਗਲੀ ਹੈ ਜੀ, ਰਿਸ਼ੀ ਡਾਕਟਰ ਹੈ ਆਪਣੇ ਮੂਹਰੇ, ਉੱਥੋਂ ਆਪਣਾ ਬੋਰਡ ਲੱਗਿਆ ਦਿੰਦਾ ਆਪਣਾ Kaur Sandhu boutique and beauty salon ਉਹ ਹੈ ਜੀ ਆਪਣਾ ਐਡਰੈਸ।
ਹਾਂਜੀ। ਬਹੁਤ ਆਸਾਨ ਆ ਜੀ ਲੱਭਣਾ, ਬਹੁਤ ਆਸਾਨ ਆ।
ਧੂਰੀ ਦੇ ਵਿੱਚ ਆਪਾਂ
ਧੂਰੀ ਦੇ ਬਿਲਕੁਲ ਐ ਮਤਲਬ ਦੂਰੋਂ ਹੀ ਬੋਰਡ ਦਿਸਦਾ ਜਦ ਆਪਾਂ ਆਉਣੇ ਇੱਧਰ ਕੱਕੜਵਾਲ ਚੌਂਕ ਵੱਲ ਨੂੰ।
ਸਾਡਾ ਉਧਰੋਂ ਬੋਰਡ ਦਿਖਾ ਦਿਓ, ਉਹਦੇ ਤੇ ਨੰਬਰ ਵਗੈਰਾ ਲਿਖੇ ਹੋਏ ਨੇ, ਅਗਲਾ ਕੰਟੈਕਟ ਕਰ ਸਕਦਾ।
ਹਾਂਜੀ, ਹਾਂ ਹਾਂ ਹਾਂ।
ਆਹ ਪੰਜ ਸੌ ਦਾ। ਆਹ ਮੈਨੂੰ ਲੱਗਦਾ ਆਹ ਵੀ ਦੇਖਿਆ ਹੈ, ਇਹ ਮੈਨੂੰ ਲੱਗਦਾ ਤੇਰਾਂ ਚੌਦਾਂ ਸੌ ਦਾ, ਇਹਦੇ ਨਾਲ ਦਾ ਇੱਥੇ ਲੱਗਿਆ ਹੋਇਆ, ਮੈਂ ਦੇਖ ਲੈਂਦੀ ਹਾਂ। ਨਹੀਂ ਬਸ ਹੁਣ ਤੁਸੀਂ ਤੇ ਉਹ ਤਾਂ ਗਿਫਟ ਤਾਂ ਲਿਆਂਦਾ ਨਹੀਂ।
ਦੇਖੋ ਜੀ, ਸੂਟ ਸੇਲ ਹੋ ਰਹੇ ਨੇ।
ਨਹੀਂ, ਮਸਲੀਨ ਹੈਗੀ। ਗੋਡੇ ਗੋਡਿਆਂ ਤੇ ਬੈਲਟ ਤੇ ਲਾਈਨਿੰਗ ਲਾ ਲਿਓ, ਬਾਕੀ ਸਾਰੇ ਚ ਲੋੜ ਨਹੀਂ ਹੈ ਜੀ। ਉਹ ਤਾਂ ਲਿਖਿਆ ਹੋਇਆ ਸਾਢੇ ਅੱਠ ਸੌ।
ਆ ਬੋਰਡ ਆ, ਦੀਦੀ ਦਾ ਨੰਬਰ ਹੈ।
ਇਹਨੂੰ ਬਿਠਾ ਕੇ ਫੇਰ ਆਈ ਮੋਟਰਸਾਈਕਲ ਤੇ।
ਇੱਕ ਮਿੰਟ, ਮੈਂ ਬਿਠਾ ਕੇ ਆਉਣੀ, ਇੱਕ ਮਿੰਟ।
ਤੇ ਦਾਦੀ ਵਾਲੀ ਗੱਡੀ ਉਰੇ ਆ ਗਈ
ਆ ਪਾਪਾ ਨੂੰ ਘੁਮਾਉਂਦੇ ਬੈਠੇ ਮਾੜਾ ਜਿਹਾ ਆਹ ਦੀਦੀ ਨੂੰ ਛੱਡ ਕੇ ਆਉਣਾ ਹੈ।
ਲਓ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਹੈ, ਵਾਹਿਗੁਰੂ ਤੁਹਾਡਾ ਇਸ ਤਰ੍ਹਾਂ ਹੀ ਕੰਮ ਚਲਾਵੇ, ਠੀਕ ਆ।
Thank you ਜੀ, thank you.
ਹਾਂ ਹਾਂ, ਜਿਸ ਤਰ੍ਹਾਂ ਅੱਜ ਤੁਹਾਡੀ ਸੇਲ ਹੋ ਰਹੀ ਹੈ, ਵਾਹਿਗੁਰੂ ਕਰੇ ਡੇਲੀ ਸਵੇਰੇ ਤੋਂ।
ਨਹੀਂ, ਬਹੁਤ ਵਧੀਆ ਸੇਲ ਹੋਈ ਹੈ ਜੀ ਡੇਲੀ, ਜਿੱਦਾਂ ਦੇ ਅਸੀਂ ਆਏ ਹਾਂ ਬਹੁਤ ਵਧੀਆ ਸੇਲ ਹੋ ਰਹੀ ਹੈ ਤੇ ਇੰਨਾ ਕੁ ਲੋਕ ਜ਼ਿਆਦਾ ਪਿਆਰੇ ਸਾਰੇ ਭੈਣ ਭਾਈ ਮਿਲਣ ਆ ਰਹੇ ਨੇ।
ਹਾਂਜੀ। ਹਾਂ ਹਾਂ
ਜਿੰਨੇ ਅੱਜ ਭੈਣ ਭਾਈ ਬੁਲਾਏ ਨੇ ਸਾਰੇ ਆਏ ਨੇ, ਵਧੀਆ ਹਰ ਇੱਕ ਕੋਈ ਸੂਟ ਲੈ ਕੇ ਗਿਆ। ਜਿਹੜੇ ਇੱਕ ਲੈਣ ਆਏ ਤੇ ਉਹ ਵੀ ਦੋ ਦੋ ਤਿੰਨ ਤਿੰਨ ਲੈ ਕੇ ਗਏ ਨੇ। ਬਹੁਤ
ਹਾਂ ਜੀ, ਬਹੁਤ ਵਧੀਆ ਵੈਰਾਈਟੀ, ਬਹੁਤ ਜ਼ਿਆਦਾ ਵਧੀਆ ਤੇ ਸਾਰਾ ਬਹੁਤ ਵਧੀਆ। ਦੇਖੋ ਜੀ, ਕਿੰਨੀ ਵਧੀਆ ਸੇਲ ਹੋ ਰਹੀ ਹੈ, ਸਾਰਿਆਂ ਦੇ ਬਹੁਤ ਜ਼ਿਆਦਾ ਸੂਟ ਪਸੰਦ ਆ ਰਹੇ ਨੇ ਤੇ ਵੈਰਾਈਟੀ ਦੀਦੀ ਦੀ ਚੋਇਸ ਵਧੀਆ।
ਬਾਕੀ ਆਪਣੇ ਕੋਲੇ ਕੋਈ ਥ੍ਰੈਡ ਵਰਕ ਕਰਾਉਣਾ, ਹੈਂਡ ਵਰਕ ਕਰਾਉਣਾ, ਆਰੀ ਵਰਕ ਕਰਾਉਣਾ, ਜਿੱਦਾਂ ਦਾ ਵੀ ਤੁਹਾਨੂੰ ਵਰਕ ਚਾਹੀਦਾ ਸਾਡੇ ਕੋਲੋਂ ਤੁਸੀਂ ਤਿਆਰ ਕਰਵਾ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ, ਜਿੱਦਾਂ ਗਰਾਰਾ ਸੂਟ ਹੋ ਗਏ, ਸਰਾਰਾ ਸੂਟ ਹੋ ਗਏ, ਸਲਵਾਰ ਸੂਟ ਹੋ ਗਏ, ਬਰਾਈਡਲ ਸੂਟ ਹੋ ਗਏ, ਤੁਸੀਂ ਆਪਦੇ ਬਰੀਆਂ ਜਿਵੇਂ ਮਰਜ਼ੀ ਸਾਡੇ ਤੋਂ ਸਿਲਾਈ ਕਰਵਾ ਸਕਦੇ ਹੋ। ਤਸੱਲੀ ਬਖਸ਼ ਤੁਹਾਨੂੰ ਕੰਮ ਮਿਲੂਗਾ ਸਾਰਾ।
ਹਾਂਜੀ, ਉਹ ਵੀ ਬਾਕੀ ਦੀਦੀ ਕਲਾਸਾਂ ਦਾ ਵੀ ਕਰਾਉਂਦੇ ਨੇ ਨਾਲ।
ਹਾਂਜੀ ਹਾਂ, ਬਾਕੀ ਕਿਸੇ ਨੇ ਜਿਵੇਂ ਕਿਸੇ ਦੀ ਸਿਲਾਈ ਕੀਤੀ ਹੋਈ ਹੈ, ਕਿਸੇ ਨੇ ਹਫ਼ਤੇ ਦੀਆਂ ਕਲਾਸਾਂ ਲੈਣੀਆਂ ਨੇ, ਦਸ ਦਿਨਾਂ ਦੇ ਲੈਣੀਆਂ, ਸਾਡੇ ਕੋਲ ਕੁਛ ਵੀ ਸਿੱਖ ਕੇ ਜਾ ਸਕਦੇ ਹੋ ਤੁਸੀਂ। ਤੇ ਉਹਦੇ ਲਈ ਤੁਸੀਂ ਆਪਣਾ ਹਨਾ ਨੰਬਰ ਵਗੈਰਾ ਇਹ ਉੱਪਰ ਮੈਂਸ਼ਨ ਕਰ ਦੇਣਗੇ, ਤੁਸੀਂ ਜਿਵੇਂ ਮਰਜ਼ੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।
ਹਾਂ, ਉਹ ਮੈਂ ਦੀਦੀ, ਹਾਂ ਹਾਂ, ਉਹ ਮੈਂਸ਼ਨ ਕਰ ਦੂੰ ਮੈਂ ਨਾਲ, ਨੰਬਰ ਮੈਂ ਨਾਲ ਲਗਾ ਦੂੰਗੀ। ਤੇ ਬਾਕੀ ਦੀਦੀ ਦਾ ਹਨਾ ਪਾਰਲਰ ਦਾ ਵੀ ਹੈ ਨਾਲ।
ਆਪਣਾ ਸਲੂਨ ਵੀ ਉੱਧਰ ਦਿਖਾ ਲਿਓ ਤੁਸੀਂ, ਆਪਾਂ ਨੇ ਕਾਰੀਗਰਾਂ ਵਾਸਤੇ ਵੀ ਰੱਖਿਆ ਸਾਰਾ ਸਿਸਟਮ, ਸਾਰਾ ਆਪਣਾ ਰੱਖਿਆ ਹੋਇਆ।
ਹਾਂਜੀ, ਹਾਂ ਹਾਂ। ਹਾਂਜੀ, ਹਾਂ।
ਆ ਦੇਖੋ ਜੀ, ਇੱਧਰ ਦੀਦੀ ਦਾ ਸਲੂਨ ਤਿਆਰ ਕਰਿਆ ਹੋਇਆ, ਸਾਰਾ ਸੈਲੂਨ ਆ ਇੱਧਰ। ਇੱਧਰ ਵੀ ਬਹੁਤ ਕਾਰੀਗਰ ਬੈਠਣ ਵਾਸਤੇ ਸਾਰੀ ਜਗ੍ਹਾ ਹੈਗੀ ਆ ਬਣੀ ਹੋਈ। ਦੀਦੀ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ, ਬਹੁਤ ਵਧੀਆ ਲੱਗਿਆ ਦੀਦੀ ਕੋਲੇ ਆ ਕੇ। ਤੇ ਮੇਰੇ ਫਰੈਂਡ ਵੀ ਨੇ, ਦੀਦੀ ਵੀ ਨੇ, ਬਸ ਸਾਰਾ ਕੁਛ ਹੀ ਨੇ। ਤੇ ਬਹੁਤ ਜ਼ਿਆਦਾ ਸਪੋਰਟ ਕਰਿਓ ਦੀਦੀ ਦੇ ਬੁਟੀਕ ਨੂੰ ਤੇ ਸੈਲੂਨ ਨੂੰ। ਤੇ ਬਾਕੀ ਆਪਾਂ ਆਉਂਦੇ ਜਾਂਦੇ ਰਹਾਂਗੇ, ਦੀਦੀ ਦੀ ਵੀਡੀਓ ਵੀ ਪਾਉਂਦੇ ਰਹਾਂਗੇ। ਬਾਕੀ ਦੀਦੀ ਦਾ ਵੀ ਚੈਨਲ ਆ ਤੇ ਤੁਸੀਂ ਕੋਈ ਵੀ ਵੈਰਾਈਟੀ ਵਗੈਰਾ ਦੇਖਣੀ ਹੁੰਦੀ ਆ ਹਨਾ, ਮੈਂ ਸਾਰਾ ਨੰਬਰ ਵਗੈਰਾ ਨਾਲ ਮੈਂਸ਼ਨ ਕਰ ਦੂੰਗੀ। ਤੇ ਬਾਕੀ ਦੀਦੀ ਤੁਸੀਂ ਦੱਸੋ।
ਆਪਣਾ ਚੈਨਲ ਦਾ ਨਾਮ ਹੈਗਾ Kaur Sandhu boutique and blog. ਤੁਸੀਂ ਉਹਦੇ ਤੇ ਸਾਡੇ ਨਾਲ ਜਦੋਂ ਮਰਜ਼ੀ ਹਨਾ ਗੱਲਬਾਤ ਕਰ ਸਕਦੇ ਹੋ। ਬਾਕੀ ਧੰਨਵਾਦ ਭੈਣੇ, ਹਨਾ ਤੁਸੀਂ ਆਪਦਾ ਟਾਈਮ ਚੋਂ ਟਾਈਮ ਕੱਢ ਕੇ ਪਹੁੰਚੇ ਆਪਣੇ ਕੋਲ, ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਦੀਦੀ। ਤੇ ਦੀਦੀ ਦੀ ਵੀਡੀਓ ਡੇਲੀ ਦੀ ਹੁੰਦੀ ਹੈ ਕੱਪੜਿਆਂ ਦੀ ਸਾਰੀ, ਦੀਦੀ ਦਾ ਚੈਨਲ ਦਾ ਨਾਮ ਤੇ।
ਬਾਕੀ ਆਪਣਾ ਆਨਲਾਈਨ ਕੰਮ ਹੈਗਾ ਸਾਰਾ।
ਹਾਂਜੀ। ਲਓ ਜੀ, ਉੱਥੋਂ ਆਪਾਂ ਆ ਗਏ ਸੀਗੇ, ਹੁਣ ਆਪਾਂ ਰਸਤੇ 'ਚ ਆ ਗਏ। ਆ ਦੇਖੋ ਜੀ, ਗਣੇਸ਼ ਗਣੇਸ਼ ਲੈ ਕੇ ਆਏ ਨੇ, ਮੋਟਰਸਾਈਕਲ ਲੌਕ ਕਰਨ ਵਾਲਾ ਗਣੇਸ਼ ਲੈ ਕੇ ਆਏ ਨੇ, ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਆਹ ਦੇਖੋ ਜੀ, ਉਧਰ ਉਹ ਕਰ ਰਹੇ ਨੇ ਨਹਿਰ ਤੇ ਵੀ ਤੁਹਾਨੂੰ ਦਿਖਾ ਦਈਏ ਤੇ ਕਿੰਨਾ ਜ਼ਿਆਦਾ ਇਕੱਠ ਆ। ਇਹ ਆਪਾਂ ਨੂੰ ਰਸਤੇ 'ਚ ਆਉਂਦੀ ਹੈ ਜਦੋਂ ਆਪਾਂ ਧੂਰੀ ਤੋਂ ਆਉਂਦੇ ਹਾਂ, ਨਹਿਰ ਰਣੀਕੇ ਨਹਿਰ ਆ। ਆਹ ਦੇਖੋ ਜੀ, ਕੋਈ ਗਣੇਸ਼ ਦਾ ਉਹ ਹੁੰਦਾ ਅੱਜ ਵਿਸਰਜਨ। ਆਹ ਦੇਖੋ, ਬਹੁਤ ਦੂਰੋਂ ਦੂਰੋਂ ਉਧਰ ਬਹੁਤ ਸੰਗਤ ਖੜੀ ਆ ਮੰਦਿਰ ਕੋਲੇ। ਆਹ ਦੇਖੋ ਇੱਧਰ ਵੀ। ਕੀ ਦਿਨ ਆ ਜੀ ਅੱਜ?
ਐਤਵਾਰ।
ਨਹੀਂ, ਅੱਜ ਕੀ ਕੀ ਕਰਨਾ ਹੈ ਤੁਸੀਂ?
ਇਹ ਗਣਪਤੀ ਤੇਰਨ ਤੇਰਨਗੇ ਅੱਜ।
ਅੱਛਾ, ਅੱਜ ਦੇ ਦਿਨ ਤੇਰਦੇ ਹੁੰਦੇ ਨੇ,
ਅੱਜ ਅੱਜ ਹਾਂ। ਨਹੀਂ, ਫਿਰ ਕੱਲ ਨੂੰ ਉਹ ਸ਼ਰਾਧ ਲੱਗ ਜਾਣਗੇ। ਅੱਜ ਬਸ ਅੱਜ ਅੱਜ ਦਾ ਦਿਨ ਸੀ ਲਾਸਟ।
ਕੱਲ ਨੂੰ ਸਰਾਧ ਲੱਗ ਜਾਣਗੇ।
ਹਾਂ, ਬਸ ਅੱਜ ਲਾਸਟ ਦਿਨ ਆ।
ਅੱਛਾ, ਅੱਜ ਦਾ ਦਿਨ ਹੀ ਆ ਬਸ, ਕੋਈ ਨਾ। ਅੱਜ ਲਾਸਟ ਦਿਨ ਆ ਗਣੇਸ਼ ਗਣੇਸ਼ ਪਹਿਲਾਂ ਪੂਜਾ ਕਰਦੇ ਹੋ ਘਰ?
ਅੱਜ ਲਾਸਟ। ਹਾਂ ਹਾਂ, ਇਹ ਨੌ ਦਿਨ ਪੂਜਾ ਹੋਈ ਆ ਪੂਰੇ ਜ਼ੋਰ ਨਾਲ।
ਅੱਛਾ ਜੀ। ਅੱਜ ਬਾਲੇ ਜ਼ਿਆਦਾ ਆਉਂਦੇ ਨੇ ਬਰਨਾਲੇ ਕੰਨੀਓ, ਧੂਰੀ ਕੰਨੀਓ। ਆ ਦੇਖੋ, ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ।
ਇਹ ਤਾਂ ਸ਼ਾਮ ਤੱਕ ਬਹੁਤ ਗਣੇਸ਼ ਜੀ ਤੇਰਨਗੇ ਜੀ, ਬਹੁਤ ਜ਼ਿਆਦਾ।
ਅੱਛਾ, ਹਾਂ, ਸ਼ਾਮ ਤੱਕ ਕਹਿੰਦੇ ਆਈ ਚੱਲੂਗਾ ਇੱਥੇ ਤਾਂ। ਹਾਂ ਦੇਖੋ, ਆਹ ਟੈਂਪੂ 'ਚ ਵੀ ਆਏ ਨੇ ਗਣੇਸ਼ ਲੈ ਕੇ।
ਇੱਧਰ ਵੀ ਆਏ ਨੇ। ਉਹ ਦੇਖੋ ਕਿੰਨੇ ਆ ਰਹੇ ਨੇ, ਜਾ ਰਹੇ ਨੇ ਉਹ। ਤੇ ਇੰਨਾ ਜ਼ਿਆਦਾ ਨਹਿਰ ਦੇ ਵਿੱਚ, ਇੰਨਾ ਜ਼ਿਆਦਾ ਨਹਿਰ ਦੇ ਵਿੱਚ ਇਕੱਠਾ। ਦੇਖੋ ਆ ਪ੍ਰਸ਼ਾਦ ਵੰਡਦੇ ਨੇ ਤੇ ਆਹ ਦੇਖੋ ਪ੍ਰਸ਼ਾਦ ਵੰਡਦੇ। ਬਹੁਤ ਜ਼ਿਆਦਾ ਰੌਣਕ ਲੱਗੀ ਪਈ ਹੈ, ਬਹੁਤ ਜ਼ਿਆਦਾ ਰੌਣਕ ਲੱਗੀ ਪਈ ਆ। ਕਹਿੰਦੇ ਅੱਜ ਲਾਸਟ ਦਿਨ ਆ ਵੀ ਫਿਰ ਸਰਾਧ ਲੱਗ ਜਾਣਗੇ ਕੱਲ ਨੂੰ। ਦੇਖੋ ਢੋਲ ਵੱਜਦੇ ਨੇ, ਰੰਗ ਸਿੱਟਦੇ ਨੇ ਤੇ ਇੱਧਰ ਪੂਜਾ ਕਰਦੇ ਨੇ। ਸੰਦੀਪ ਕੁਲਚੇ ਲੈਣ ਲੱਗ ਗਏ, ਉਹਨਾਂ ਨੇ ਕੁਲਚੇ ਲੈਣੇ ਤੇ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਲਾਂ ਉਹਨਾਂ ਟਾਈਮ, ਤੇ ਵੀ ਮੈਂ ਵੀਡੀਓ ਬਣਾ ਲਾਂ।
ਭਾਈ ਦੀ ਬਣਾ ਲਾ ਮਾੜੀ ਜੀ।
ਆਹ ਦੇਖੋ,
ਕੁਲਚੇ ਲੈ ਲੈਣੇ ਆ। ਚੱਲ
ਆਹ ਦੇਖੋ ਪੂਜਾ ਕਰਦੇ
ਇੱਧਰ ਨੂੰ ਹੋ ਕੇ ਵਿਚਾਲੇ ਹੋ।
ਗਣੇਸ਼ ਦੀ ਪੂਜਾ ਕਰਦੇ ਨੇ। ਚਲੋ ਜੀ, ਦੇਖਦੀ ਆ ਵੀ ਗਿੱਧਾ ਪਾਉਂਦੇ ਨੇ, ਵੀ ਉਹ ਗਿੱਧਾ ਪਾਈ ਜਾਂਦੇ ਨੇ। ਜਸਨੀਤ ਉਹਨਾਂ ਨੂੰ ਦੇਖ ਦੇਖ ਕੇ ਖੁਸ਼ ਹੁੰਦੀ ਆ। ਜਸਨੀਤ ਤੂੰ ਵੀ ਪਾ ਲਾ ਗਿੱਧਾ, ਤੂੰ ਵੀ ਪਾ ਲਾ ਗਿੱਧਾ। ਕਿਵੇਂ ਗਿੱਧਾ ਪਾਉਂਦੇ ਨੇ, ਕਿਵੇਂ ਗਿੱਧਾ ਪਾਉਂਦੇ ਨੇ। ਚਲੋ ਜੀ, ਆਪਾਂ ਹੁਣ ਚੱਲਦੇ ਆਂ ਤੇ ਤੁਹਾਨੂੰ ਅੱਗੇ ਨਹਿਰ ਤੇ ਦਿਖਾਉਣੇ ਆ। ਉਹ ਲੰਘ ਲੈਣ ਦੋ ਗੱਡੀ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਚੱਲੀ ਚੱਲੋ। ਨਹਿਰ ਤੇ ਦੇਖੋ ਬਹੁਤ ਜ਼ਿਆਦਾ ਇਕੱਠ ਹੈ, ਬਹੁਤ ਜ਼ਿਆਦਾ। ਢੋਲ ਵੱਜ ਰਹੇ ਨੇ, ਰੰਗ ਸਿੱਟ ਰਹੇ ਨੇ ਤੇ ਹੁਣ ਦੇਖੋ ਜੀ, ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ, ਸਟਾਲਾਂ ਲੱਗੇ ਹੋਏ ਨੇ, ਬਹੁਤ ਜ਼ਿਆਦਾ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਗਣੇਸ਼ ਲੈ ਕੇ ਆਈ ਵੀ ਜਾਂਦੇ ਨੇ, ਇੱਧਰ ਬਹੁਤ ਆਈ ਜਾਂਦੇ ਨੇ। ਨਹਿਰ ਤੇ ਤਾਂ ਅੱਜ ਪੂਰੀ ਰੌਣਕ ਲੱਗੀ ਪਈ ਆ, ਪੂਰੀ ਜ਼ਿਆਦਾ।
ਆਹ ਦੇ ਇਹਨਾਂ ਨੂੰ ਲਈਏ ਵਿੱਚ ਜਾ ਕੇ।
ਢੋਲ ਵੱਜਦੇ ਨੇ ਤੇ ਇੱਧਰ ਸ਼ਿਵ ਜੀ ਦਾ ਮੰਦਿਰ ਆ, ਪ੍ਰਾਚੀਨ ਮੰਦਿਰ ਹੈ ਇਹ, ਪ੍ਰਾਚੀਨ ਮੰਦਿਰ ਮਤਲਬ ਰਨੀਕੀ ਆ ਜਿਹੜਾ ਸ਼ਿਵ ਜੀ ਦਾ ਮੰਦਿਰ, ਇਤਿਹਾਸਕ ਕਹਿ ਲਓ ਚਾਹੇ ਪ੍ਰਾਚੀਨ ਕਹਿ ਲਓ।
ਇਤਿਹਾਸਕ ਇਤਿਹਾਸਕ ਉਹ ਕਰਕੇ ਮੈਨੂੰ ਪੁੱਛ ਲਈ।
ਤੇ ਉਹਦੇ ਕੋਲੇ ਨਹਿਰ ਆ। ਨਹਿਰ ਤੇ ਅੱਜ ਅੱਗੇ ਵੀ ਆਏ ਸਾਲ ਹੀ ਹੁੰਦਾ ਤੇ ਆਪਾਂ ਲੰਘੇ ਜਾਂਦੇ ਸੀਗੇ ਤੇ ਆਪਾਂ ਵੀਡੀਓ ਬਣਾ ਲਈ ਤੇ ਅਸੀਂ ਕਿਹਾ ਚਲੋ ਸਾਰਿਆਂ ਨਾਲ ਸ਼ੇਅਰ ਕਰ।
ਕਰ ਲਈਏ ਤੇ ਹੁਣ ਆਪਾਂ ਚੱਲਦੇ ਹਾਂ ਜੀ।
ਕਰਕੇ ਮੈਨੂੰ ਵਿੱਚ।
ਹੁਣ ਆਪਾਂ ਘਰ ਘਰ ਚੱਲਦੇ ਹਾਂ ਤੇ ਨਾਲੇ ਆਪਾਂ ਬੁਟੀਕ ਦੀ ਉੱਤੇ ਜਾ ਆਏ, ਮਤਲਬ ਤੇ ਨਾਲੇ ਆਪਾਂ ਗਣੇਸ਼ ਵੀ ਦੇਖ ਲਿਆ ਜੀ, ਗਣੇਸ਼ ਦਾ ਪ੍ਰੋਗਰਾਮ ਦੇਖ ਲਿਆ ਤੇ ਨਾਲੇ ਤੁਹਾਨੂੰ ਦਿਖਾਤਾ।
ਚੱਲ ਬਸ ਬਸ।
ਤੇ ਹੁਣ ਚੱਲਦੇ ਹਾਂ ਜੀ ਘਰ। ਤੇ ਸੰਦੀਪ ਨੇ ਲੈ ਲਏ ਕੁਲਚੇ, ਉੱਥੇ ਬਣੀ ਹੋਈ ਸੀ ਟਿੱਕੀ ਤੇ ਗੋਲ ਗੱਪਾ ਸੀਗਾ ਜੀ, ਤੇ ਇਹਨਾਂ ਨੇ ਕੁਲਚੇ ਲੈ ਲਏ ਰਸਤੇ 'ਚ, ਉੱਥੇ ਰੁਕ ਕੇ ਨਾਲੇ ਵੀਡੀਓ ਬਣਾ ਲਈ ਤੇ ਉਹ ਤੋਂ ਇਹਨਾਂ ਨੂੰ ਵਧੀਆ ਲੱਗਦੇ ਨੇ। ਰਮਨੀਤ ਵਾਸਤੇ ਲੈ ਲਏ, ਆਪਣੇ ਵਾਸਤੇ ਕੁਲਚੇ ਤਾਂ ਖਾਣੇ ਨਹੀਂ ਹੈਗੇ। ਤੇ ਚਲੋ ਜੀ, ਹੁਣ ਆਪਾਂ ਇੱਥੇ ਵੀਡੀਓ the and ਕਰ ਦਿੰਦੇ ਆ ਤੇ ਹੁਣ ਘਰ ਚੱਲਦੇ ਆ। ਬਸ ਆਪਣਾ ਪਿੰਡ ਨਾਲ ਹੀ ਰਹਿ ਗਿਆ, ਥੋੜੀ ਜਿਹੀ ਦੂਰ ਦੱਸਦੇ ਵੀ ਪੰਦਰਾਂ ਕੁ ਮਿੰਟ ਲੱਗਣਗੇ। ਤੇ ਫੇਰ ਕੱਲ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।